ਬ੍ਰਿਥਾ ਅਨੁਗ੍ਰਹੰ ਗੋਬਿੰਦਾ ਜਸ ਸਿਮਰਨ ਨਿਰਦੰਤਰਾ। ਆਰੋਗਯੰ ਮਹਾਰੋਗਯੰ ਬਿਸਮ੍ਰਿਤੇ ਕਰੁਣਾਮਇਆ। ਰਮਣੰ ਕੇਵਲੰ ਕੀਰਤਨੰ ਸੁਧਰਮੰ ਦੇ ਧਾਰਣਾ। ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵਤੰ ਸੰਤ ਨਾ ਤ੍ਰਿਪਤੇ। ਸਹਿਣਸ਼ੀਲ ਸੰਤੰ ਸਮ ਮਿੱਤਰਸ ਦੁਰਜਨਾ। ਨਾਨਕ ਭੋਜਨ ਅਨੇਕ ਪ੍ਰਕਾਰੇਣ ਨਿੰਦਕ ਆਵਦ ਹੋਏ ਉਪਤਿਸ਼ਟਤੇ। ਤਿਰਸਕਾਰ ਨਾ ਪਵੰਤ ਨਾ ਪਵੰਤ ਮਾਨ ਭੰਗਨਾ। ਸ਼ੋਭਾਹੀਨ ਨਾ ਪਵੰਤ ਨਾ ਪੋਹੰਤ ਸੰਸਾਰ ਦੁਖਨਾ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਘ ਨਾਨਕ ਸੇ ਪ੍ਰਾਣੀ ਸੁਖ ਬਾਸਨੈ। ਸੈਨਾ ਸਾਧ ਸਮੂਹ ਸੂਰ ਅਜਿਤੰ ਸਨਾਹੰ ਤਨ ਨਿਮਰਤਾ। ਆਵਧਾ ਗੁਣ ਗੋਬਿੰਦ ਰਮਣ ਓਟ ਗੁਰ ਸ਼ਬਦ ਕਰ ਚਰਮਣਾ। ਆਰੂੜ ਤੇ ਅਸਵ ਰਥ ਨਾਗਾ ਬੁਝੰਤੇ ਪ੍ਰਭ ਮਾਰਗਾ। ਵਿਚਰਤੇ ਨਿਰਭਯੰ ਸ਼ਤਰ ਸੈਨਾ ਤਯੰਤੇ ਗੋਪਾਲ ਕੀਰਤਨਾ। ਜਿਤ ਤੇ ਵਿਸ਼ਵ ਸੰਸਾਰਾ ਨਾਨਕ ਪਸਿੰ ਕਰੋਤ ਪੰਚ ਤਸਕਰਾ। ਮ੍ਰਿਗ ਤ੍ਰਿਸ਼ਨਾ ਗੰਧਰਬ ਨਗਰੰ ਦ੍ਰੁਮ ਛਾਇਆ ਰਚ ਦੁਰਮਤਾ। ਤਥਾ ਕੁਟੰਬ ਮੋਹ ਮਿਥਿਆ ਸਿਮਰੰਤ ਨਾਨਕ RAM RAM ਨਾਮਾ। ਨਚ ਵਿਦਿਆ ਨਿਧਾਨ ਨਿਗਮੰ ਨਚ ਗੁੜਗੈ ਨਾਮ ਕੀਰਤਨਾ। ਨਚ ਰਾਜ ਰਤਨ ਕੰਠੰ ਨਾ ਚੰਚਲ ਚਤੁਰ ਚਾਤੁਰਾ। ਭਾਗ ਉਦਿਮ ਲਬਧੰ ਮਾਇਆ ਨਾਨਕ ਸਾਧ ਸੰਗ ਖਲ ਪੰਡਿਤਾ। ਕੰਠ ਰਮਣੀय RAM RAM ਮਾਲਾ ਹਸਤ ਊਚ ਪ੍ਰੇਮ ਧਾਰਣੀ। ਜਿਹੀ ਭਣੈ ਜੋ ਉਤਮ ਸਲੋਕ ਉਧਰਣੰ ਨੈਣ ਨੰਦਨੀ। ਗੁਰ ਮੰਤਰਹੀਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣਾ। ਕੂਕਰਹਾ ਸੂਕਰਹਾ ਗਰਦਭਾ ਕਾਕਾ ਸਰਪਨਾ ਤੁਲ ਖਲਾ। ਚਰਨਾਰਬਿੰਦ ਭਜਨੰ ਰਿਦਯੰ ਨਾਮ ਧਾਰਣੈ। ਕੀਰਤਨੰ ਸਾਧ ਸੰਗੇਣ ਨਾਨਕ ਨਾ ਦ੍ਰਿਸ਼ਟੰਤ ਜਮਦੂਤਨਹਾ। ਨਚ ਦੁਰਲਭੰ ਧਨੰ ਰੂਪੰ ਨਚ ਦੁਰਲਭੰ ਸਵਰਗ ਰਾਜਨਾ। ਨਚ ਦੁਰਲਭੰ ਭੋਜਨੰ ਬਿੰਜਨੰ ਨਚ ਦੁਰਲਭੰ ਸਵਛ ਅੰਬਰਾ।
ਨਚ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵ, ਨਚ ਦੁਰਲਭੰ ਬਨਿਤਾ ਬਿਲਾਸਾ। ਨਚ ਦੁਰਲਭੰ ਵਿਦਿਆ ਪ੍ਰਵੀਣੰ, ਨਚ ਦੁਰਲਭੰ ਚਤੁਰ ਚੰਚਲਾ। ਦੁਰਲਭੰ ਏਕ ਭਗਵਾਨ ਨਾਮਾ, ਨਾਨਕ ਲਬਧਿਅੰ ਸਾਧ ਸੰਗ ਕਿਰਪਾ ਪ੍ਰਭੰ। ਜਤ ਕਥਾ ਤਥਾ ਦ੍ਰਿਸ਼ਟੰ ਸਵਰਗ ਮਰਤ ਪਇਆਲ ਲੋਕਾ। ਸਰਬਤਰ ਰਮਣੰ ਗੋਬਿੰਦਾ, ਨਾਨਕ ਲੇਪ ਸ਼ੇਪ ਨਾ ਲਿਪਯਤੇ। ਵਿਖਿਆ ਭਯੰਤ ਅੰਮ੍ਰਿਤੰ, ਦ੍ਰਿਸ਼ਟਾਂ ਸਖਾ ਸਵਜਨਾ। ਦੁਖੰ ਭਯੰਤ ਸੁਖਯੰ, ਭੈ ਭੀਤੰ ਤਾ ਨਿਰਭਇਆ। ਥਾਨ ਬਿਹੂਨ ਬਿਸਰਾਮ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰਾ। ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨਾ। ਸਰਬ ਕਰਤਬ ਮਮੰ ਕਰਤਾ, ਨਾਨਕ ਲੇਪ ਸ਼ੇਪ ਨਾ ਲਿਪਯਤੇ। ਨਾ ਸੀਤਲੰ ਚੰਦਰ ਦੇਵਾ, ਨਾ ਸੀਤਲੰ ਬਾਵਨ ਚੰਦਨਾ। ਨਾ ਸੀਤਲੰ ਸੀਤੁਰ ਤੇਣ, ਨਾਨਕ ਸੀਤਲੰ ਸਾਧ ਸੁਜਨਾ। ਮੰਤਰੰ ਰਾਮ ਰਾਮ ਨਾਮੰ, ਧਿਆਨੰ ਸਰਬਤਰ ਪੂਰਨਾ। ਗਿਆਨੰ ਸਮ ਦੁਖ ਸੁਖੰ, ਜੁਗਤ ਨਿਰਮਲ ਨਿਰਵੈਰਣਾ। ਦਇਆਲੰ ਸਰਬਤਰ ਜੀਆ, ਪੰਚ ਦੋਖ ਬਿਵਰਜਤੈ। ਭੋਜਨੰ ਗੋਪਾਲ ਕੀਰਤਨੰ, ਅਲਪ ਮਾਇਆ ਜਲ ਕਮਲ ਰਹਤਾ। ਉਪਦੇਸ਼ੰ ਸਮ ਮਿੱਤਰ ਸ਼ਤਰਾ, ਭਗਵੰਤ ਭਗਤ ਭਾਵਨੀ। ਪਰ ਨਿੰਦਾ ਨਾ ਸ਼ਰੋਤ ਸ਼ਰਵਣੰ, ਆਪ ਤਿਆਗ ਸਗਲ ਰੇਣੁਕਾ। ਖਟ ਲਖਣ ਪੂਰਨ ਪੁਰਖਾ, ਨਾਨਕ ਨਾਮ ਸਾਧ ਸੁਜਨਾ। ਅਜਾ ਭੁਗੰਤ ਕੰਦ ਮੂਲੰ, ਬਸੰਤੇ ਸਮੀਪ ਕੇਰਾ। ਤਤਰ ਗਤੇ ਸੰਸਾਰਾ, ਨਾਨਕ ਸੋਗ ਹਰਖੰ ਵਿਆਪਤੇ। ਛਲੰ ਛਿਦਰੰ ਕੋਟ ਬਿਗਨੰ, ਅਪਰਾਧੰ ਕਿਲ ਬਿਖ ਮਲੰ। ਪਰਮ ਮੋਹੰ ਮਾਨ ਅਪਮਾਨੰ, ਮਦੰ ਮਾਇਆ ਵਿਆਪਤੰ। ਮ੍ਰਿਤ ਜਨਮ ਭਰਮੰਤ ਨਰਕਾ, ਅਨਿਕ ਉਪਾਵੰ ਨ ਸਿਧਯਤੇ। ਨਿਰਮਲੰ ਸਾਧ ਸੰਘਾ ਜਪੰਤ, ਨਾਨਕ ਗੋਪਾਲ ਨਾਮੰ। ਰਮੰਤ ਗੁਣ ਗੋਬਿੰਦ ਨਿਤ ਪ੍ਰਥਾ, ਤਰਨ ਸ਼ਰਨ ਸੁਆਮੀ ਰਮਣ ਸੀਲ ਪਰਮੇਸ਼ੁਰਾ। ਕਰਨ ਕਾਰਨ ਸਮਰੱਥਾ, ਦਾਨ ਦੇਤ ਪ੍ਰਭ ਪੂਰਨਾ। ਨਿਰਾਸ ਆਸ ਕਰਣੰ ਸਗਲ ਅਰਥ ਆਲਿਆ।
ਗੁਣ ਨਿਧਾਨ ਸਿਮਰੰਤ ਨਾਨਕ, ਸਗਲ ਜਾਚੰਤ ਜਾਚਕਾ।